ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਇੱਕ ਐਸੇ ਸਥਾਨ ਦੇ ਉੱਤੇ ਪਹੁੰਚੇ ਹਾਂ ਜਿੱਥੇ ਕਿ ਦੱਸਿਆ ਜਾਂਦਾ ਵੀ ਇੱਕ ਪਿੱਪਲ ਦੇ ਦਰਖਤ ਦੇ ਉੱਤੇ ਪਤਾਸੇ ਲੱਗਦੇ ਨੇ। ਕੀ ਆ ਉਹ, ਪੂਰੀ ਜਾਣਕਾਰੀ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਸੋ ਸਾਡੀ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਤੇ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ।
ਲੈ ਵੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਪਿੰਡ Jhorda ਤੇ ਅੱਜ ਤੁਹਾਨੂੰ ਇੱਕ ਐਸੀ ਇਤਿਹਾਸਕ ਜਗ੍ਹਾ ਦੇ ਦਰਸ਼ਨ ਕਰਾਵਾਂਗੇ। ਦੋਸਤੋ, ਮੈਨੂੰ ਨਹੀਂ ਲੱਗਦਾ ਤੁਸੀਂ ਇਹ ਜਗ੍ਹਾ ਦੇ ਪਹਿਲਾਂ ਦਰਸ਼ਨ ਕੀਤੇ ਹੋਣਗੇ। ਇਹ ਦੋਸਤੋ, ਪਿੰਡ ਝੋਰੜੇ ਦੇ ਵਿੱਚ ਵੜਨ ਸਾਰ ਤੁਸੀਂ ਦੇਖ ਸਕਦੇ ਹੋ ਵੀ ਗੇਟ ਬਣਿਆ ਹੋਇਆ ਹੈਗਾ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਸੜਕ ਦੋਸਤੋ ਮਹਿਦਿਆਣਾ ਸਾਹਿਬ ਨੂੰ ਜਾਂਦੀ ਆ ਤੇ ਅੱਗੇ ਜਦੋਂ ਆਪਾਂ ਮੁੜਾਂਗੇ ਨਾ, ਥੋੜ੍ਹੀ ਜਿਹੀ ਗਾਹਾਂ ਜਾ ਕੇ ਗੁਰਦੁਆਰਾ ਸਾਹਿਬ ਆਉਂਦਾ, ਉਹਦੇ ਨਾਲ ਹੀ ਇੱਕ ਸੜਕ ਮੁੜਦੀ ਆ। ਤੁਸੀਂ ਦੇਖ ਸਕਦੇ ਹੋ ਇਹ ਨਾਲ ਗੁਰਦੁਆਰਾ ਸਾਹਿਬ ਆ ਤੇ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਉਸ ਸਥਾਨ ਵੱਲ, ਉਸ ਜਗ੍ਹਾ ਵੱਲ ਜਿੱਥੇ ਕਿ ਪਿੱਪਲ ਨੂੰ ਪਤਾਸੇ ਦੱਸਿਆ ਜਾਂਦਾ ਵੀ ਪਤਾਸੇ ਲੱਗਦੇ ਸੀ ਅਤੇ ਹੁਣ ਵੀ ਲੱਗਦੇ ਨੇ ਕਿ ਨਹੀਂ ਲੱਗਦੇ, ਇਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਆਪਾਂ ਉਸ ਸਥਾਨ ਵੱਲ ਹੁਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਜਗ੍ਹਾ ਬਣੀ ਹੋਈ ਹੈ ਉਹ ਖੇਤਾਂ ਦੇ ਵਿੱਚ ਬਣੀ ਹੋਈ ਹੈ ਦੋਸਤੋ, ਤੇ ਝੋਰੜੇ ਦੇ ਖੇਤਾਂ ਦੇ ਵਿੱਚ ਥੋੜ੍ਹੀ ਦੂਰ ਹੈ, ਕੋਈ ਬਾਹਲੀ ਦੂਰ ਨਹੀਂ ਹੈਗਾ। ਮੰਨ ਕੇ ਚਲੋ ਵੀ ਕਿਲੋਮੀਟਰ ਦੀ ਦੂਰੀ ਤੇ ਉਹ ਜਗ੍ਹਾ ਬਣੀ ਹੋਈ ਆ। ਉਹ ਸਾਹਮਣੇ ਜਿਹੜਾ ਤੁਸੀਂ ਪਿੱਪਲ ਦੇਖ ਰਹੇ ਹੋ ਤੇ ਉਸ ਸਥਾਨ ਦੇ ਬਿਲਕੁਲ ਨੇੜੇ ਆ। ਉੱਥੋਂ ਥੋੜ੍ਹੀ ਜਿਹੀ ਗਾਹਾਂ ਜਾ ਕੇ ਇੱਕ ਪਹਾ ਮੁੜਦਾ ਗਾ, ਉਸ ਪਹੇ ਤੋਂ ਆਪਾਂ ਸਿੱਧਾ ਉਸ ਸਥਾਨ ਵੱਲ ਚਲੇ ਜਾਵਾਂਗੇ ਜਿੱਥੇ ਕਿ ਉਹ ਪਿੱਪਲ ਹੈ ਜਿੱਥੇ ਪਤਾਸੇ ਲੱਗਦੇ ਨੇ। ਹੁਣ ਅਸੀਂ ਬਿਲਕੁਲ ਉਸ ਰੁੱਖ ਦੇ ਨੇੜੇ ਆ ਚੁੱਕੇ ਹਾਂ। ਸਾਹਮਣੇ ਗੱਡੀ ਜਾ ਰਹੀ ਹੈ, ਗੱਡੀ ਦੇ ਲਵੇ ਇੱਕ ਬੋਰਡ ਲੱਗਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੁਣ, ਤੇ ਆਪਾਂ ਇਸ ਵੱਲ ਮੁੜਨਾ। ਇੱਥੋਂ ਦੋਸਤੋ ਆਪਾਂ ਖੱਬੇ ਮੁੜਾਂਗੇ, ਸੱਜੇ ਸੌਰੀ। ਤੁਸੀਂ ਦੇਖ ਸਕਦੇ ਹੋ ਵੀ ਸ਼ਹੀਦ ਸਿੰਘ ਸੱਤੋਵਾਲ, ਪਿੰਡ Jhorda, ਇਹ ਤੁਸੀਂ ਬੋਰਡ ਪੜ੍ਹ ਸਕਦੇ ਹੋ। ਉੱਤੇ ਝੰਡਾ ਲੱਗਿਆ ਹੋਇਆ ਸ਼ਹੀਦ ਸਿੰਘਾਂ ਦਾ ਵਾਈਟ ਰੰਗ ਦਾ। ਤੇ ਹੁਣ ਆਪਾਂ ਉਸ ਜਗ੍ਹਾ ਵੱਲ ਚੱਲੇ ਹਾਂ। ਤੁਸੀਂ ਦੇਖ ਸਕਦੇ ਹੋ ਬਿਲਕੁਲ ਸਥਾਨ ਆ ਜਿਹੜਾ ਖੇਤਾਂ ਦੇ ਵਿੱਚ ਹੈ, ਇੱਕ ਸੁੰਨੀ ਜਿਹੀ ਜਗ੍ਹਾ ਦੇ ਵਿੱਚ ਇਹ ਸਥਾਨ ਬਣਿਆ ਹੋਇਆ ਹੈਗਾ। ਹੁਣ ਅਸੀਂ ਤੁਹਾਨੂੰ ਅੰਦਰੋਂ ਉਸ ਪਵਿੱਤਰ ਰੁੱਖ ਦੇ ਦਰਸ਼ਨ ਕਰਾਵਾਂਗੇ ਜਿਹੜਾ ਇੱਥੇ ਲੱਗਿਆ ਹੋਇਆ, ਜਿਸ ਰੁੱਖ ਉੱਤੇ ਇਤਿਹਾਸ ਮੁਤਾਬਕ ਦੱਸਿਆ ਜਾਂਦਾ ਵੀ ਉਸ 'ਤੇ ਪਤਾਸੇ ਲੱਗਦੇ ਸੀ ਜਾਂ ਲੱਗਦੇ ਨੇ, ਉਹ ਆਪਾਂ ਹੁਣ ਇੱਥੇ ਦੇਖਾਂਗੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਹਮਣੇ ਉਹ ਬਹੁਤ ਵੱਡਾ ਵਿਸ਼ਾਲ ਪਿੱਪਲ ਦਾ ਰੁੱਖ ਇਸ ਸਥਾਨ ਦੇ ਉੱਤੇ ਲੱਗਿਆ ਹੋਇਆ। ਇਸ ਸਾਈਡ ਦੇ ਉੱਤੇ ਨਿਸ਼ਾਨ ਸਾਹਿਬ ਸਥਾਪਿਤ ਕੀਤੇ ਹੋਏ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਸ਼ਹੀਦ ਸਿੰਘਾਂ ਦੇ ਬੁੱਤ ਨੇ ਜਿਹੜੇ, ਉਹ ਵੀ ਇਸ ਜਗ੍ਹਾ ਦੇ ਉੱਤੇ ਲੱਗੇ ਹੋਏ ਨੇ, ਕਿਉਂਕਿ ਦੋਸਤੋ ਇਹ ਜਿਹੜੀ ਜਗ੍ਹਾ ਗੀ ਇਹ ਸ਼ਹੀਦ ਸਿੰਘਾਂ ਦੀ ਜਗ੍ਹਾ ਗੀ। ਇਹ ਜਿਹੜੇ ਸ਼ਹੀਦ ਸਿੰਘ ਨੇ ਇਹ ਕੁੱਪਰ ਹੀੜੇ ਨਾਲ ਸੰਬੰਧਿਤ ਨੇ। ਬਾਕੀ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਆਪਾਂ ਜੋ ਕਿ ਬਜ਼ੁਰਗ ਰਹਿੰਦੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਅਤੇ ਪਹਿਲਾਂ ਤੁਹਾਨੂੰ ਅਸੀਂ ਪੂਰੀ ਲੋਕੇਸ਼ਨ ਦਿਖਾ ਦਈਏ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਰੁੱਖ ਆ ਬਹੁਤ ਹੀ ਪੁਰਾਣਾ ਗਾ। ਰੁੱਖ ਦੇ ਟਾਹਣਿਆਂ ਤੋਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਸਦੀਆਂ ਪੁਰਾਣਾ ਹੈ। ਇਸ ਸਾਈਡ 'ਤੇ ਵੀ ਕਮਰੇ ਬਣੇ ਹੋਏ ਨੇ। ਬਹੁਤ ਵੱਡਾ ਪਿੱਪਲ ਦਾ ਰੁੱਖ ਹੈ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਸ ਤਰੀਕੇ ਦਾ, ਇਸ ਤਰ੍ਹਾਂ ਦਾ ਵੱਡਾ ਰੁੱਖ ਦੇਖਿਆ ਗਾ, ਇੰਨੇ ਵੱਡੇ ਆਕਾਰ ਦਾ। ਦੋਸਤੋ ਇੱਥੇ ਲੋਕ ਆਪਣੀਆਂ ਸੁੱਖਾਂ ਸੁੱਖਦੇ ਨੇ ਅਤੇ ਉਹਨਾਂ ਦੀਆਂ ਸੁੱਖਾਂ ਵੀ ਪੂਰੀਆਂ ਹੁੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਨੇ ਇੱਥੇ ਆਪਣੀ ਖੁਸ਼ੀ ਮੁਤਾਬਕ ਨਿੰਮ ਬੰਨੇ ਹੋਏ ਨੇ।
ਜਾਣਨਾ ਚਾਹੁੰਦੇ ਵੀ ਇੱਥੋਂ ਦਾ ਜਿਹੜਾ ਇਤਿਹਾਸ ਆ ਵੀ ਪਤਾਸਿਆਂ ਬਾਰੇ ਅਸੀਂ ਸੁਣਿਆ ਵੀ ਇੱਥੇ ਪਿੱਪਲ ਦਾ ਪਤਾਸੇ ਲੱਗਦੇ ਸੀ, ਉਹਦੇ ਇਤਿਹਾਸ ਬਾਰੇ ਜਾਣਨਾ ਚਾਹੁੰਦੇ ਹਾਂ।
ਹਾਂ, ਪਤਾਸੇ ਉੱਥੇ ਪਹਿਲਾਂ ਲੱਗਦੇ ਹੁੰਦੇ ਸੀ, ਬਜ਼ੁਰਗ ਦੱਸਦੇ ਆ, ਦ- ਲੱਗਦੇ ਆ, ਪਰ ਅਸੀਂ ਤਾਂ ਨਹੀਂ ਦੇਖੇ।
ਅੱਛਾ ਜੀ।
ਹਾਂ, ਤੇ ਬਾਕੀ ਸਿੰਘਾਂ ਸ਼ਹੀਦਾਂ ਦਾ ਥਾਂ ਆ ਇੱਥੇ, ਆਹ ਇਤਿਹਾਸ ਸਾਰਾ ਲਿਖਿਆ ਹੋਇਆ।
ਅੱਛਾ ਜੀ।
ਉੱਪਰ ਹੀੜੇ ਤੋਂ ਉੱਥੇ ਸਿੰਘ ਰਾਤ ਨੂੰ ਆਪਦਾ ਬਾਲ ਬੱਚਾ ਜੰਗਲਾਂ 'ਚ ਛੱਡਣ ਚੱਲੇ ਸੀ, ਚੱਲੇ ਸੀਗੇ, ਮੁਗਲਾਂ ਤੋਂ ਬਚਣ ਦੀ ਉਹ ਹਮਲੇ ਕਰਦੇ ਸੀ।
ਅੱਛਾ। ਅੱਛਾ ਜੀ।
ਉੱਥੇ ਛੱਡ ਕੇ ਆਉਣਾ ਸੀ ਇਹਨਾਂ ਨੇ ਰਾਤ ਨੂੰ ਉੱਥੇ ਕੁੱਪ ਹੀੜੇ ਸੁੱਤਿਆਂ ਪਿਆਂ ਦੇ ਉਹਨਾਂ ਨੂੰ ਹਮਲਾ ਕਰਤਾ।
ਹੂੰ।
ਉੱਥੋਂ ਲੜਾਈ ਲੜਾਈ ਹੋਈ ਖੂਬ। ਉੱਥੋਂ ਕੁਛ ਸਿੰਘ ਵਿਛੜ ਕੇ ਇੱਧਰ ਨੂੰ ਆ ਗਏ।
ਅੱਛਾ ਜੀ।
ਇੱਥੇ ਆ ਕੇ ਫਿਰ ਮੁਗਲ ਮੁਗਲ ਆ ਗਏ। ਇੱਥੇ ਆ ਕੇ ਫਿਰ ਲੜਾਈ ਹੋਈ ਉਹਨਾਂ ਦੀ।
ਅੱਛਾ, ਇੱਥੇ ਲੜਾਈ ਹੋਈ ਸੀ।
ਸਾਰੇ ਹਾਂ, ਇੱਥੇ ਔਰ ਸਿੰਘ ਸ਼ਹੀਦ ਹੋਏ ਇੱਥੇ ਫਿਰ ਇੱਥੇ ਜਾਣੀ ਸਮਾਪਤ ਹੋ ਗਿਆ ਉਹ ਲੜਾਈ ਜਿਹੜੀ।
ਠੀਕ ਹੈ, ਇੱਥੇ ਆ ਕੇ ਸਮਾਪਤ ਹੋ ਗਈ ਸੀ।
ਹੂੰ।
ਮਤਲਬ ਕਿ ਜਿਹੜਾ ਪਤਾਸਿਆਂ ਵਾਲਾ ਉਹ ਤੁਸੀਂ ਦੇਖਿਆ, ਮਤਲਬ ਕਿ ਕਈ ਬੰਦੇ ਨੇ ਅਸੀਂ ਦੇਖਿਆ ਵੀ ਵੀਡੀਓ ਚ ਆਉਂਦੇ ਨੇ ਵੀ ਉਹ ਕਹਿੰਦੇ ਵੀ ਪਤਾਸੇ ਲੱਗਦੇ ਸੀ ਇੱਥੇ।
ਹਾਂ, ਦੱਸਦੇ ਆ ਪਤਾਸੇ ਲੱਗਦੇ ਹੁੰਦੇ ਸੀ। ਉਹ ਉੱਥੇ ਫੋਟੋਆਂ ਵੀ ਖਿੱਚੀਆਂ ਲੱਗੀਆਂ ਹੋਈਆਂ। ਉਹ ਸਾਹਮਣੇ ਦੇ ਕੋਲੇ ਫੋਟੋ ਵੀ ਪਈ।
ਅੱਛਾ ਜੀ। ਹੁਣ ਤਾਂ ਨਹੀਂ ਲੱਗੇ ਕਦੇ?
ਨਹੀਂ, ਸਾਡੀ ਜਗ੍ਹਾ 'ਚ ਤਾਂ ਅਸੀਂ ਦੇਖੇ ਨਹੀਂ।
ਅੱਛਾ ਜੀ।
ਬਾਕੀ ਮੈਂ ਹੋਏ ਥੋੜ੍ਹੇ ਚਿਰ ਹੋਇਆ ਆਏ ਨੂੰ ਇੱਥੇ।
ਅੱਛਾ ਜੀ। ਠੀਕ ਹੈ ਜੀ।
ਹਮ, ਪੁਰਾਣੇ ਬਜ਼ੁਰਗ ਉਹ ਦੱਸਦੇ ਆ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਦੇ ਵਿੱਚ ਜਦੋਂ ਵੱਡਾ ਘੱਲੂਘਾਰਾ ਹੋਇਆ, ਉਸ ਟਾਈਮ ਕੁੱਪਰਹੀੜੀ ਦੀ ਧਰਤੀ 'ਤੇ ਸ਼ੁਰੂ ਹੋਇਆ। ਦੋਸਤੋ, ਤੁਹਾਨੂੰ ਦੱਸ ਦਈਏ ਵੀ ਜਦੋਂ ਵੱਡਾ ਘੱਲੂਘਾਰਾ ਹੋਇਆ, ਉਸ ਟਾਈਮ ਜਿਹੜੇ ਸਿੰਘਾਂ ਦੇ ਨਾਲ ਬੁੱਢੇ, ਬੱਚੇ ਅਤੇ ਹੋਰ ਉਹਨਾਂ ਦੇ ਪਰਿਵਾਰਕ ਮੈਂਬਰ ਸਨ, ਉਹਨਾਂ ਨੂੰ ਸੁਰੱਖਿਅਤ ਬੀਕਾਨੇਰ ਛੱਡਣ ਲਈ ਜਾ ਰਹੇ ਸਨ। ਤਾਂ ਦੋਸਤੋ, ਉਹਨਾਂ ਨੇ ਆਪਣੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਕੁੱਪਰਹੀੜੇ ਆਰਾਮ ਆਰਾਮ ਕਰਨ ਦੇ ਲਈ ਰੋਕ ਲਿਆ ਸੀ। ਤਾਂ ਦੋਸਤੋ, ਅਬਦਾਲੀ ਦੀ ਫੌਜ ਨੇ ਉਸ ਟਾਈਮ ਉਹਨਾਂ ਦੇ ਉੱਤੇ ਅਚਾਨਕ ਆ ਕੇ ਹਮਲਾ ਕਰ ਦਿੱਤਾ ਸੀ। ਤਾਂ ਉਹਨਾਂ ਸਿੰਘਾਂ ਦੇ ਵਿੱਚੋਂ ਕੁਝ ਸਿੰਘ ਆਪਣੀ ਟੋਲੀ ਨਾਲੋਂ ਵਿਖਰ ਗਏ। ਤਾਂ ਦੋਸਤੋ, ਮੰਨਿਆ ਜਾਂਦਾ ਵੀ ਜਿਹੜੇ ਉਹ ਸਿੰਘ ਸਨ, ਇਹ ਉਹੀ ਸ਼ਹੀਦ ਸਿੰਘ ਹਨ ਜੋ ਕਿ ਉਸ ਟਾਈਮ ਕੁੱਪਰਹੀੜੇ ਦੀ ਜੰਗ ਦੇ ਵਿੱਚ ਸ਼ਾਮਲ ਸਨ। ਉਹਨਾਂ ਨੇ ਇਸ ਜਗ੍ਹਾ 'ਤੇ ਆ ਕੇ ਆਪਣੀ ਸ਼ਹਾਦਤ ਦੇ ਦਿੱਤੀ ਸੀ। ਦੋਸਤੋ, ਤੁਸੀਂ ਪਿੱਪਲ ਦੇ ਜੜ੍ਹਾਂ ਅਤੇ ਤਣਿਆਂ ਤੋਂ ਦੇਖ ਕੇ, ਟਾਹਣਿਆਂ ਤੋਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਵੀ ਇਹ ਤਕਰੀਬਨ ਚਾਰ ਪੰਜ ਸੌ ਸਾਲ ਪੁਰਾਣਾ ਪਿੱਪਲ ਹੈ, ਕਿਉਂਕਿ ਦੋਸਤੋ, ਇੰਨਾ ਚੌੜਾ ਅਤੇ ਇੰਨੇ ਵੱਡੇ ਆਕਾਰ ਦਾ ਪਿੱਪਲ ਅੱਜ ਤੱਕ ਮੈਂ ਨਹੀਂ ਦੇਖਿਆ। ਤਕਰੀਬਨ ਇਹ ਇਹਦੀ ਜਿਹੜੀ ਚੌੜਾਈ ਆ ਦਸ ਫੁੱਟ ਦੇ ਕਰੀਬ ਹੋਣੀ ਹੈ, ਇੰਨਾ ਜ਼ਿਆਦਾ ਵਿਸ਼ਾਲ ਇਹ ਰੁੱਖ ਹੈ। ਦੋਸਤੋ, ਤੁਸੀਂ ਦੇਖ ਸਕਦੇ ਹੋ ਲੋਕ ਇਸ ਸਥਾਨ ਦੇ ਉੱਤੇ ਸ਼ਰਧਾ ਭਾਵਨਾ ਦੇ ਨਾਲ ਮੱਥਾ ਟੇਕਣ ਆਉਂਦੇ ਨੇ। ਦੋਸਤੋ, ਇਸ ਤਰ੍ਹਾਂ ਦੇ ਸਥਾਨਾਂ ਦੀਆਂ ਸਾਨੂੰ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਰਸ਼ਨ ਕਰਾਉਣੇ ਚਾਹੀਦੇ ਨੇ, ਕਿਉਂਕਿ ਇਹਨਾਂ ਨਾਲ ਸਾਡਾ ਸਿੱਖ ਇਤਿਹਾਸ ਜੁੜਿਆ ਹੋਇਆ ਹੈਗਾ। ਸਾਡੇ ਬੱਚਿਆਂ ਨੂੰ ਇਹਨਾਂ ਬਾਰੇ ਪਤਾ ਹੋਣਾ ਚਾਹੀਦਾ।